ਸਵਾਗਤ ਹੈ ਜੀ ਸਾਡੀ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਨੁਸਰਤ ਫਤਿਹ ਅਲੀ ਖਾਨ ਦੇ ਪਿੰਡ ਦੀ, ਜਿੱਥੇ ਨੁਸਰਤ ਫਤਿਹ ਅਲੀ ਖਾਨ ਨੂੰ ਦਫਨਾਇਆ ਗਿਆ ਸੀਗਾ। ਉਹਨਾਂ ਦੀ ਤੁਹਾਨੂੰ ਕਬਰ ਦਿਖਾਵਾਂਗੇ ਤੇ ਹੋਰ ਵੀ ਕਾਫੀ ਸਾਰੀ ਲੋਕੇਸ਼ਨਾਂ ਤੇ ਬਣੇ ਰਹੋ ਸਾਡੀ ਵੀਡੀਓ ਦੇ ਨਾਲ ਐਂਡ ਤੱਕ। ਤੇ ਆਪਾਂ ਵੀਡੀਓ ਕਰਨ ਲੱਗਿਆ ਸ਼ੁਰੂ।
ਜਿਹੜੀ ਨੁਸਰਤ ਸਾਹਿਬ ਦੀ ਕਬਰ ਬਣੀ ਉਹ ਕਿੱਥੇ ਆ? ਪਿੱਛੇ ਰਹਿ ਗਈ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹਨਾਂ ਨੂੰ ਸਭ ਪਤਾ ਹੁੰਦਾ, ਇਹ ਤੁਰਦੇ ਫਿਰਦੇ ਨਕਸ਼ੇ ਹੁੰਦੇ ਹੈਗੇ ਸ਼ਹਿਰ 'ਚ। ਮੁਹੱਬਤ ਕਰਦੇ ਹੋ, ਸ਼ੁਕਰੀਆ ਸ਼ੁਕਰੀਆ, ਮਿਹਰਬਾਨੀ ਜੀ, ਮਿਹਰਬਾਨੀ, thank you. ਨਾ ਨਾ ਨਾਸ਼ਤਾ, ਧੰਨਵਾਦ ਜੀ ਬਹੁਤ ਬਹੁਤ। ਠੀਕ ਹੈ ਠੀਕ ਹੈ ਜੀ। ਅੱਜ ਨੁਸਰਤ ਸਾਹਿਬ ਦੇ ਵਿੱਚ ਜਾ ਰਹੇ ਹਾਂਜੀ ਹਾਂਜੀ, ਨੁਸਰਤ ਸਾਹਿਬ ਦੇ ਜਾਣਾ ਜੀ। ਲਓ ਧੰਨਵਾਦ ਬਜ਼ੁਰਗੋ ਜੀ, ਮਿਹਰਬਾਨੀ, ਸ਼ੁਕਰੀਆ ਤੁਹਾਡਾ। ਇਹ ਲਓ ਜੀ, ਅਸੀਂ ਪਹੁੰਚ ਗਏ ਨੁਸਰਤ ਸਾਹਿਬ ਦੀ ਯਾਦਗਾਰ ਤੇ, ਜਿੱਥੇ ਇਹ ਕਬਰਸਤਾਨ ਹੀ ਹੈ ਵੈਸੇ।
ਹਾਂਜੀ, ਬੇਸਿਕ
ਅੱਛਾ, ਮੈਨੂੰ ਐਸੀ ਕਿਤੇ ਵੀ ਸਪੈਸ਼ਲ ਕੋਈ ਇੱਕ ਖਾਸ ਯਾਦਗਾਰ ਹੋ।
ਉਹ ਉਹ ਕਬਰ ਤੇ ਸਪੈਸ਼ਲੀ ਬਣਿਆ ਹੋਇਆ ਉਹ ਸਿਸਟਮ ਨਾ।
ਅੱਛਾ, ਕਬਰ ਤੇ ਸਪੈਸ਼ਲ ਬਣੇ, ਵੈਸੇ ਹੈ ਕਬਰਸਤਾਨ ਦੇ ਵਿੱਚ ਹੀ ਹੈ।
ਹਾਂ, ਉਹ ਵੇਖੋ ਦੂਰੋਂ ਹੀ ਨਜ਼ਰ ਆਉਣ ਲੱਗ ਗਈ ਤੇ ਫੋਟੋ ਵੀ ਲੱਗੀ ਨੁਸਰਤ ਸਾਹਿਬ ਦੀ ਨਾ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ, ਵੱਡੀ ਕਰਕੇ ਬਣਾਈ ਹੋਈ ਹੈ।
ਹਾਂ, ਮੈਂ ਮਜ਼ਾਰ ਤਰ੍ਹਾਂ ਬਣਾਇਆ ਸਿਸਟਮ ਥੋੜਾ ਜਿਹਾ ਨਾ।
ਕਮਾਲ ਕਮਾਲ, ਮਜ਼ਾਰ ਦੀ ਤਰ੍ਹਾਂ।
ਹਾਂਜੀ,
ਹਾਂ, ਬਹੁਤ ਵੱਡੇ ਫਨਕਾਰ ਹੈ ਜੀ, ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਕੀ ਬਹੁਤ ਇਹਨਾਂ ਨੇ ਜੋ ਗਾਤਾ, ਇਹਨਾਂ ਨਾਲ ਦਾ ਕੋਈ ਸਾਡੇ ਨਿੱਕੇ ਹੁੰਦੇ ਸੁਣਦੇ ਹੁੰਦੇ ਸੀ, ਕਹਿੰਦੇ ਹੁੰਦੇ ਵੀ ਤੂੰ ਵੱਡਾ ਨੁਸਰਤ, ਵੀ ਤੂੰ ਵੱਡਾ ਨੁਸਰਤ ਸਾਹਿਬ ਹੈ, ਹਨਾ, ਇਸ ਤਰ੍ਹਾਂ ਕਰਕੇ ਕਰਦੇ ਸੀ। ਤੁਸੀਂ ਦੇਖੋ, ਇਹ ਬਣੀ ਹੈ ਨੁਸਰਤ ਸਾਹਿਬ ਦੀ ਯਾਦਗਾਰ। ਰਾਹਤ ਫਤਿਹ ਅਲੀ ਖਾਨ ਇਹਨਾਂ ਦੇ ਭਤੀਜੇ ਆ, ਉਹ ਤਾਂ ਹੁਣ ਵੀ ਗਾਉਂਦੇ ਆ। ਕਮਾਲ, ਜਿਹੜੇ ਸੁਰ ਤੇ ਕਹਿੰਦੇ ਜਿੱਥੇ ਜਿਹੜੇ ਅਲਾਪ ਤੇ ਕਹਿੰਦੇ ਇਹ ਗਾਉਂਦੇ ਸੀ ਜਾ ਕੇ, ਜਿਹੜੇ ਸੁਰ ਤੇ ਉਹ ਲੱਗੀ ਨਹੀਂ ਅੱਜ ਤੱਕ ਮੁੜ ਕੇ।
ਮੈਂ ਕਹਿੰਦਾ ਇਹਨਾਂ ਨੇ ਐਂਡ ਹੀ ਕਰਤਾ। ਇਹ ਗਾਇਕੀ ਨਾ ਜਿਹੜੀ ਇਹ ਸਮੁੰਦਰ ਆ ਤੇ ਇਹ ਬਹੁਤ ਅੱਗੇ ਤੱਕ ਗਏ ਨੇ।
ਹਾਂਜੀ, ਬਹੁਤ ਅੱਗੇ ਤੱਕ ਹਨਾ।
ਹਾਂਜੀ,
ਤੇ ਇਹਦੇ ਤੁਹਾਨੂੰ ਬਾਹਰਲੇ ਪਾਸੇ ਹੁਣ ਦਿਖਾਉਂਦੇ ਆ ਥੋੜਾ ਜਿਹਾ।
ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਜ਼ੁਰਗੋ, ਹੋਰ ਠੀਕ ਠਾਕ ਹੋ? ਅੱਛਾ, ਇਹ ਇੱਥੇ ਹੋਰ ਕਿਹਦੇ ਕਿਹਦੇ ਬਣੇ ਹੋਏ ਨਾ? ਇਹ ਲਓ ਜੀ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਯਾਦਗਾਰ ਤੇ ਅਸੀਂ ਪਹੁੰਚ ਗਏ ਹੁਣ। ਫੈਸਲਾਬਾਦ ਦੇ ਰਹਿਣ ਵਾਲੇ ਸੀ ਇਹ। ਉੱਨੀ ਸੌ ਅੜਤਾਲੀ ਉੱਨੀ ਸੌ ਅੜਤਾਲੀ ਚ ਇਹਨਾਂ ਦਾ ਜਨਮ ਹੋਇਆ, ਪਾਰਟੀਸ਼ਨ ਤੋਂ ਜਸਟ ਇੱਕ ਸਾਲ ਬਾਅਦ, ਤੇ ਉੱਨੀ ਸੌ ਸਤਾਨਵੇਂ ਚ ਸੰਸਾਰ ਤੋਂ ਇਹ ਚਲੇ ਗਏ। ਤੇ ਸਾਰਾ ਲਿਖਿਆ ਹੋਇਆ ਇਹਨਾਂ ਦੀ ਡੇਟ ਆਫ ਬਰਥ ਤੇ ਉਹ, ਤੇ ਇਹ ਇਹਨਾਂ ਦੀ ਫੋਟੋ ਲੱਗੀ ਹੋਈ ਹੈ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ। ਜੋ ਗਾਇਕੀ 'ਚ ਮੁਕਾਮ ਇਹਨਾਂ ਨੂੰ ਮਿਲਿਆ ਨਾ, ਤੇ ਉਹ ਨਹੀਂ ਮਿਲਿਆ ਕਿਸੇ ਨੂੰ। ਬੜੇ ਬੜੇ ਮਕਬੂਲ ਇਹਨਾਂ ਦੇ ਜਿਹੜੇ ਹੈ ਗਾਣੇ। ਬਸ ਹਾਂਜੀ, ਮੈਂ ਦਵਾਂਗਾ।
ਤੁਸੀਂ ਫੁੱਲ ਪਾਓ, ਮੈਂ ਬਣਾਉਣਾ।
ਹਾਂਜੀ, ਲਹਿੰਦੇ ਪੰਜਾਬ ਆ ਕੇ ਨਾ ਬੜਾ ਕੁਛ ਨਸੀਬ ਹੋਇਆ, ਬੜੀਆਂ ਚੀਜ਼ਾਂ ਦੇਖਣੀਆਂ।
ਇਹਨਾਂ ਨੂੰ ਸੁਣਦੇ ਸੀ ਪਰ ਆਪਾਂ ਨੂੰ ਉਮੀਦ ਹੈਗੀ ਸੀ ਵੀ ਕਦੇ ਯਾਦਗਾਰ ਵੀ ਦੇਖਣ ਜਾਵਾਂਗੇ।
ਹਾਂ, ਬਚਪਨ 'ਚ ਮੈਂ ਬੜਾ ਸੁਣਦਾ ਰਿਹਾ ਖੁਸ਼ੀ। ਅੱਛਾ, ਇਹਨਾਂ ਦਾ ਇੱਕ ਹੋਰ ਵੱਡੀ ਗੱਲ, ਰੱਬ ਨੂੰ ਜੋੜਨ ਵਾਲਾ ਸੀਗਾ ਜਿੰਨਾ ਇਹਨਾਂ ਦੇ ਕਵਾਲੀਆਂ ਸੀ ਨਾ, ਇੱਕ ਕਵਾਲੀਆਂ ਰੱਬ ਨੂੰ ਹਾਂ, ਬੰਦਗੀ ਨਾਲ ਜੋੜਨ ਵਾਲੀਆਂ ਉਸ ਤਰ੍ਹਾਂ ਦੀਆਂ ਸੀਗੀਆਂ।
ਕਵਾਲੀ ਹਾਂ।
ਬਸ ਕਰੋ, ਥੋੜੇ ਰਹਿਣ ਦਿਓ ਸ਼ਾਪਰ 'ਚ।
ਲਓ ਜੀ,
ਜੀ।
ਇਹ ਜੀ ਇੱਥੇ ਸੇਵਾਦਾਰ ਹੁੰਦੇ ਆ। ਹਾਂਜੀ, ਦੱਸੋ ਉਸਤਾਦ ਜੀ ਬਾਰੇ ਜੀ ਕੁਛ।
ਇਹ ਜੀ ਉਸਤਾਦਾਂ ਦੇ ਉਸਤਾਦ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ, ਉਹਨਾਂ ਦਾ ਮਜ਼ਾਰ।
ਹਾਂਜੀ।
ਉਸਤਾਦ ਦੀ ਬੇਗਮ ਆ ਜੀ ਨਹੀਰ ਨੁਸਰਤ।
ਅੱਛਾ ਜੀ।
ਉਸਤਾਦ ਦੀ ਫੁੱਫੋ ਜਾਨ ਹੈ ਜੀ ਉਮਰਾ ਬੀਬੀ।
ਅੱਛਾ ਜੀ।
ਉਸਤਾਦ ਦੇ ਛੋਟੇ ਭਾਈ ਆ ਰਾਹਤ ਫਤਿਹ ਅਲੀ ਖਾਨ ਸਾਹਿਬ ਦੇ ਅੱਬੂ ਫਰਕ ਸਾਹਿਬ।
ਅੱਛਾ, ਰਾਹਤ ਫਤਿਹ ਅਲੀ ਖਾਨ ਸਾਹਿਬ ਦੇ ਅੱਬੂ ਵੀ ਹੈ ਇਹਨਾਂ ਦੀ।
ਵਾ ਹਾਂਜੀ।
ਠੀਕ ਹੈ ਜੀ।
ਉਸਤਾਦ ਦੇ, ਹਾਂਜੀ, ਉਸਤਾਦ ਦੇ ਨਾਲ ਬਾਜਾ ਵਜਾਉਂਦੇ।
ਹਾਂਜੀ
ਇਹ ਤਾਏ ਦੇ ਬੇਟੇ ਆ ਤਵੱਕਲ ਅਲੀ ਖਾਨ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਇੱਥੇ ਪੂਰੇ ਮਤਲਬ ਜਿੰਨਾ ਮੈਂ ਵੀ ਜਦੋਂ ਆਇਆ ਸੀ ਆ ਕੇ ਦੇਖਿਆ, ਫੈਮਿਲੀ ਨਾਲ ਨੇ, ਫੈਮਿਲੀ ਦੀਆਂ ਬਾਕੀ ਸਾਰੀਆਂ।
ਉੱਥੇ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ
ਹਾਂ ਜੀ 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 ਜੀ।
ਜੀ। ਆ ਬਾਬਾ ਜੀ ਪੈਰਾਂ ਤੋਂ। ਇਹ ਉਸਤਾਦਾਂ ਦੀ ਭੈਣ ਆ ਜੀ, ਸਿਸਟਰ।
ਅੱਛਾ ਜੀ।
ਉਸਤਾਦਾਂ ਦੀ ਵਾਲਦਾ, ਉਸਤਾਦਾਂ ਦੇ ਵਾਲਦ ਸਾਹਿਬ ਫਤਿਹ ਅਲੀ ਖਾਨ ਸਾਹਿਬ।
ਹਾਂਜੀ। ਹਾਂਜੀ। ਹਾਂਜੀ।
ਫਿਰ ਇਹਨਾਂ ਦਾ ਤਾਇਆ ਮੁਬਾਰਕ ਅਲੀ, ਫਿਰ ਇਹਨਾਂ ਦਾ ਤਾਇਆ ਸਲਾਮਤ ਅਲੀ, ਇਹ ਦੋਨੇ ਉਸਤਾਦ ਵੀ ਉਸਤਾਦਾਂ ਦੇ।
ਜੀ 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 ਜੀ
ਫਿਰ ਰਾਹਤ ਸਾਹਿਬ ਦੀ ਖਾਲਾ, ਫਿਰ ਰਾਹਤ ਫਤਿਹ ਅਲੀ ਖਾਨ ਸਾਹਿਬ ਦੀ ਵਾਲਦਾ, ਫਰਕ ਸਾਹਿਬ ਦੀ ਬੇਗਮ।
ਜੀ ਜੀ ਜੀ
ਇਹ ਦਾਦੀ ਤੇ ਵੱਡੀ ਭੈਣ ਬਾਹਰ ਆ, ਕੁਛ ਢੇਰੀਆਂ ਹੋਰ ਬਾਹਰ ਹੈਗੀਆਂ।
ਜੀ। ਹੂੰ। ਇਹ ਅੰਦਰਲੇ ਪਾਸਿਓਂ ਉੱਪਰੋਂ ਇਹ ਦੇਖੋ, ਬੜਾ ਸੋਹਣਾ ਆਲਾ ਦੁਆਲਾ ਬਣਾ ਕੇ ਰੱਖਿਆ ਹੋਇਆ ਸੀਗਾ। ਇਹ ਸੀ ਸਾਰਾ ਆਲਾ ਦੁਆਲਾ ਜਿੰਨਾ ਤੁਹਾਨੂੰ ਦਿਖਾਇਆ। ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਹਾਂ ਜੀ। ਚੰਗਾ ਬਜ਼ੁਰਗੋ, ਮਿਹਰਬਾਨੀ, ਸ਼ੁਕਰੀਆ ਜੀ। ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ ਹਾਂਜੀ ਹਾਂਜੀ। ਚੰਗਾ ਜੀ ਬਾਈ ਜੀ, ਮਿਹਰਬਾਨੀ ਜੀ, ਸ਼ੁਕਰੀਆ ਜੀ। ਜੀ ਜੀ, ਖੈਰ ਹੋਵੇ, ਖੈਰ, ਸ਼ੁਕਰੀਆ ਤੁਹਾਡਾ। ਲਓ ਵੀ ਹੁਣ ਵਾਪਸ ਚੱਲੀਏ ਸ਼ਹਿਰ ਵੱਲ ਨੂੰ, ਬਾਜ਼ਾਰ ਵੱਲ ਨੂੰ। ਤੇ ਇਹ ਸੀ ਆਲਾ ਦੁਆਲਾ ਜਿੰਨਾ ਤੁਹਾਨੂੰ ਦਿਖਾਉਣਾ ਸੀਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਹਾਂਜੀ ਹਾਂਜੀ, ਬਹੁਤ ਵਧੀਆ ਜੀ, ਵਧੀਆ।
ਹੋਰ ਸੁਣਾਓ ਤੁਸੀਂ?
ਸਾਨੂੰ ਮਿਲਣ ਦੇ ਲਈ ਆਏ ਸੀ?
ਹਾਂਜੀ, ਤੁਹਾਡੇ ਵਲੌਗ ਵੇਖੀਦੇ ਨੇ ਅਸੀਂ।
ਅੱਛਾ, ਸ਼ੁਕਰੀਆ ਸ਼ੁਕਰੀਆ ਜੀ।
ਹਾਂ
ਸਾਨੂੰ ਲੱਗਿਆ ਤੁਸੀਂ ਮੱਥਾ ਟੇਕਣ ਆਏ।
ਸਾਨੂੰ ਲੱਗਿਆ ਕਿਤੇ ਵੈਸੇ ਉਹਦੇ ਲਈ ਆਏ ਹੋ।
ਇਹ ਖੁਸ਼ੀ ਜੀ।
ਹਾਂਜੀ ਹਾਂਜੀ, ਸ਼ੁਕਰੀਆ।
ਅੱਛਾ, ਕਿੱਥੋਂ ਆਏ ਹੋ?
ਸਰਗੋਧਾ।
ਸਰਗੋਧੇ ਤੋਂ।
ਜੀ ਜੀ।
ਸਰਗੋਧੇ ਦਾ ਤਾਂ ਬੜਾ ਨਾਮ ਸੁਣਦੇ ਅਸੀਂ, ਬੜਾ ਜੀ ਕਰਦਾ ਜਾਣ ਨੂੰ।
ਨਹੀਂ, ਆਓ ਸਾਡੇ ਕੋਲ, ਇਨਸ਼ਾਅੱਲਾ ਚੱਕਰ ਲਾਓ।
ਹਾਂ, ਆਵਾਂਗੇ ਆਵਾਂਗੇ ਆਵਾਂਗੇ।
ਹਾਂ, ਇਨਸ਼ਾਅੱਲਾ।
ਸਾਡੇ ਕੋਲ ਵੀਜ਼ਾ ਨਹੀਂ ਹੈਗਾ ਉੱਧਰਲਾ ਜੀ।
ਸਮਾਂ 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 ਘੱਟ ਹੈ ਸਾਡੇ ਕੋਲੇ ਤੇ ਸਾਰੇ ਕਿਤੇ ਜਾਣਾ, ਸ਼ਹਿਰ ਸਾਰੇ ਘੁੰਮਣ ਨੂੰ ਜੀ ਕਰਦਾ ਸਾਡਾ।
ਵੀਜ਼ੇ ਦੀ ਲੋੜ ਹੀ ਨਹੀਂ।
ਸਰਗੋਧਾ ਕੀ ਕਿਤੇ, ਜਿੰਨੇ ਜਿੰਨੇ ਅਸੀਂ ਨਾਂ ਸੁਣੇ ਆ ਨਾ ਲਹਿੰਦੇ ਪੰਜਾਬ ਦੇ, ਜਿੰਨੇ ਪੜ੍ਹਦੇ ਰਹੇ ਆ ਬਚਪਨ 'ਚ, ਸਾਰੇ ਘੁੰਮਣ ਨੂੰ ਮਨ ਕਰਦਾ।
Welcome sir, ਆਓ ਸਰਗੋਧੇ। ਸਰਗੋਧੇ ਤੁਹਾਡੀਆਂ ਬੜੀਆਂ ਯਾਦਾਂ ਵੀ ਹਨ ਜਨਾਬ।
ਤੇ ਹਾਂਜੀ। ਹੂੰ।
ਸਰਗੋਧੇ ਸ਼ਹਿਰ ਦੇ ਵਿੱਚ ਮੈਂ ਕਿਹਾ ਬੜੇ ਪੁਰਾਣੀਆਂ ਤਾਰੀਖੀ ਇਮਾਰਤਾਂ ਵੀ ਹੈ ਨੇ ਤੁਹਾਡੀਆਂ।
ਅੱਛਾ ਜੀ।
ਤੇ welcome sir, ਉੱਥੇ ਆਓ ਤੁਸੀਂ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹੂੰ ਹੂੰ।
ਠੀਕ ਹੈ ਜੀ।
ਸ਼ੁਕਰੀਆ ਜੀ, ਜ਼ਰੂਰ ਆਵਾਂਗੇ। ਹੈਂ, ਲਓ ਜੀ, ਤਸਵੀਰ ਲੈ ਲਈ ਹੁਣ। ਚਲੋ ਤਸਵੀਰ ਜ਼ਰੂਰ ਲੈਂਦੇ ਆ ਇੱਥੇ ਵਾਲੀ ਯਾਦ ਕਰੀ। ਚਲੋ ਚੰਗਾ ਜੀ, ਮਿਹਰਬਾਨੀ, ਸ਼ੁਕਰੀਆ। ਇਹ ਲਹਿੰਦੇ ਪੰਜਾਬ ਦੀ ਮੁਹੱਬਤ ਆ ਜੀ, ਦੇਖ ਲਓ ਜਿੱਥੇ ਜਿੱਥੋਂ ਸਾਨੂੰ ਲੰਘਦਾ ਦੇਖ ਲੈਂਦੇ ਆ ਵੀ ਇੱਥੋਂ ਦੀ ਲੰਘੇ ਆ, ਪਿੱਛੇ ਮੋਟਰਸਾਈਕਲ ਆ ਜਾਂਦੇ ਆ। ਤੇ ਹਾਂਜੀ, ਅੱਛਾ, ਸਾਡਾ ਵੀ ਧਿਆਨ ਕਰੋ, ਕਹਿੰਦੇ ਪਿੱਛੇ ਮੋਟਰਸਾਈਕਲ ਲਾ ਦਿੰਦੇ ਆ, ਮੋਟਰਸਾਈਕਲ ਲਾ ਕੇ ਤੇ ਮਿਲਣ ਉੱਥੇ ਹੀ ਪਹੁੰਚ ਜਾਂਦੇ ਆ। ਦੇਖੋ ਇੱਥੇ ਵੀ ਵਾਕਈ ਇੰਨਾ ਪਿਆਰ ਕਰਦੇ, ਇੱਥੇ ਵੀ ਪਿੱਛੇ ਪਹੁੰਚ ਗਏ।
ਵਾਕਈ ਬਹੁਤ ਪਿਆਰ ਕਰਦੇ ਆ।
ਲੋ ਵੀ ਦੁਬਾਰੇ ਆ ਗਏ ਆਪਾਂ ਬਾਜ਼ਾਰ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਬਹੁਤ ਜੀ ਜੀ ਬਹੁਤ ਵਧੀਆ, ਬਹੁਤ ਵਧੀਆ।
ਅੱਲਾਹ ਦਾ ਸ਼ੁਕਰ। हाँ, कैसे हैं आप?
ਸਤਿ ਸ਼੍ਰੀ ਅਕਾਲ ਜੀ।
कैसा लगा आपको पाकिस्तान में आके?
ਤੁਹਾਡਾ ਹੀ ਵਰਡ ਯੂਜ਼ ਕਰਾਂ, ਮਾਸ਼ਾਅੱਲਾ, ਇਸ ਤੋਂ ਉੱਪਰ ਕੁਛ ਨਹੀਂ ਹੈਗਾ, ਹਨਾ?
ਹੂੰ
ਬਹੁਤ ਦੇਰ ਤੋਂ ਤੁਹਾਡੇ ਵਲੌਗ
ਦੇਖੋ ਜੀ ਮੁਹੱਬਤਾਂ ਇਹਨਾਂ ਲੋਕਾਂ ਦੀਆਂ, ਫੈਮਲੀਜ਼ ਵੀ ਵਲੌਗ ਦੇਖਦੀਆਂ ਇੱਧਰ ਦੀਆਂ।
ਹਾਂਜੀ ਹਾਂਜੀ, ਉਹ ਜਦੋਂ ਟੂਰ ਤੇ ਹੁੰਦੇ ਆ ਨਾ, ਉਦੋਂ ਕਮੈਂਟਸ ਦਾ ਬਹੁਤ ਔਖਾ ਹੋ ਜਾਂਦਾ।
ਸ਼ੁਕਰੀਆ ਜੀ, ਮਿਹਰਬਾਨੀ, Thank you. ਕਿਵੇਂ ਹੋ, ਠੀਕ ਠਾਕ ਹੋ? ਹਾਂਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਪਿਆਰ ਹੈ, ਮੁਹੱਬਤ ਹੈ ਤੁਹਾਡੀ। ਹਾਂਜੀ, ਤੇ ਸਾਨੂੰ ਇੰਨੀ ਉਮੀਦ ਨਹੀਂ ਸੀ ਵੀ ਚੜ੍ਹਦੇ ਪੰਜਾਬ ਤਾਂ ਸਾਨੂੰ ਸ਼ਹਿਰਾਂ 'ਚ ਘੇਰ ਲੈਂਦੇ ਆ।
ਪਾਕ ਪਟਨ ਤੋਂ ਆਇਆ ਰਿਪਨ।
ਅੱਛਾ, ਰਹਿੰਦੇ ਫੈਸਲਾ ਵੈਸੇ ਪਾਕਪਟਨ ਤੋਂ। ਬਾਬਾ ਫਰੀਦ ਜੀ ਦੀ ਧਰਤੀ ਦੇਖਣ ਦਾ ਸਾਡਾ ਬੜਾ ਮਨ ਸੀ, ਪਰ ਸਾਨੂੰ ਇਜਾਜ਼ਤ ਨਹੀਂ ਹੈਗੀ, ਅਗਲੀ ਵਾਰੀ ਸਹੀ। ਹਾਂਜੀ, ਸਾਡੇ ਕੋਲੇ ਵੀਜ਼ਾ ਨਹੀਂ ਉਧਰ ਦਾ ਅਸੀਂ, ਹਾਂਜੀ ਅਗਲੀ ਵਾਰ ਸਹੀ, ਅਗਲੀ ਵਾਰ ਜਾਵਾਂਗੇ।
ਹਾਂ, ਸਾਡੇ ਕੋਲ ਵੀਜ਼ਾ ਨਹੀਂ ਹੈਗਾ ਇਸ
ਤੇ ਚੜ੍ਹਦੇ ਪੰਜਾਬ ਦਾ ਸਾਨੂੰ ਸ਼ਹਿਰਾਂ 'ਚ ਘੇਰ ਲੈਂਦੇ ਆ, ਲਹਿੰਦੇ 'ਚ ਵੀ ਇੰਨਾ ਘੇਰਨਗੇ ਸਾਨੂੰ ਇਹਦੀ ਉਮੀਦ ਨਹੀਂ ਸੀ।
ਸ਼ੁਕਰੀਆ।
Thank you, ਸ਼ੁਕਰੀਆ, ਮਿਹਰਬਾਨੀ ਜੀ। ਜੀ ਜੀ ਜੀ, ਤਾਂ ਬਹੁਤ ਧੰਨਵਾਦ ਤੁਹਾਡਾ।
ਓਕੇ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਫਿਰ। ਓਕੇ ਓਕੇ ਵੀਰੇ।
ਸੋ ਦੋਸਤੋ, ਤੁਸੀਂ ਪੂਰੀ ਵੀਡੀਓ ਦੇਖ ਚੁੱਕੇ ਹੋ। ਤੁਸੀਂ ਇੱਕ ਗੱਲ ਤਾਂ ਜ਼ਰੂਰ ਸੋਚਦੇ ਹੋਣੇ ਆ ਵੀ ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਕਲਾਕਾਰ ਹੋਏ ਨੇ, ਪਰ ਕਿਸੇ ਵੀ ਕਲਾਕਾਰ ਦੀ ਇਸ ਤਰੀਕੇ ਨਾਲ ਸਾਡੇ ਪੰਜਾਬ ਦੇ ਵਿੱਚ ਕਬਰ ਨਹੀਂ ਬਣੀ ਹੋਈ। ਪਰ ਲਹਿੰਦੇ ਪੰਜਾਬ ਦੇ ਵਿੱਚ ਨੁਸਰਤ ਫਤਿਹ ਅਲੀ ਖਾਨ ਦੀ ਜਿਹੜੀ ਕਬਰ ਆ, ਉਹਨਾਂ ਦੇ ਮਜ਼ਾਰ ਆ, ਉਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਰੱਖਿਆ ਹੋਇਆ। ਉਹਨਾਂ ਦੇ ਹੋਰ ਵੀ ਜਿੰਨੇ ਬਜ਼ੁਰਗ ਨੇ, ਉਹਨਾਂ ਦੀਆਂ ਕਬਰਾਂ ਵੀ ਉਹਨਾਂ ਦੇ ਨਾਲ ਬਣੀਆਂ ਹੋਈਆਂ ਨੇ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਲੋਕੇਸ਼ਨ ਤੇ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।